ਰਾਜਪੁਰਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਅੱਜ ਪਠਾਨਕੋਟ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦਾ ਇੱਕ ਟਰੱਕ ਭੇਜਿਆ ਗਿਆ, ਜਿਸ ਦੇ ਵਿੱਚ ਰਾਸ਼ਨ ਦੇ ਪੈਕੇਟ ਅਤੇ ਪਾਣੀ ਦੀਆਂ ਬੋਤਲਾਂ ਸ਼ਾਮਿਲ ਸਨ। ਇਸੇ ਦੌਰਾਨ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਇਸ ਮੌਕੇ ਕਿਹਾ ਗਿਆ ਕਿ ਪੰਜਾਬ ਸਰਕਾਰ ਮੁਸੀਬਤ ਦੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਖੜੀ ਹੈ। ਭਗਵੰਤ ਮਾਨ ਸਰਕਾਰ ਦੇ ਵੱਲੋਂ ਸਾਰੇ ਵਿਧਾਇਕਾਂ ਤੇ ਮੰਤਰੀਆਂ ਨੂੰ ਆਪਣੀ ਇੱਕ ਮਹੀਨੇ ਦੀ ਤਨਖਾਹ ਰਾਹਤ ਦੇ ਲਈ ਦੇਣ ਦੇ ਜਿਹੜੇ ਆਦੇਸ਼ ਵੀ ਦਿੱਤੇ ਗਏ। ਉਹਨਾਂ ਦੱਸਿਆ ਕਿ ਰਾਜਪੁਰਾ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਆ ਰਾਹਤ ਸਮੱਗਰੀ ਆ ਉਹ ਭੇਜੀ ਜਾਵੇਗੀ। ਨੀਨਾ ਮਿੱਤਲ ਨੇ ਰਾਜਪੁਰਾ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਮੁਸੀਬਤ ਦੇ ਵਿੱਚ ਫਸੇ ਲੋਕ ਸਾਡੇ ਹੀ ਭੈਣ ਭਰਾ ਨੇ, ਇਸ ਲਈ ਹਰ ਕਿਸੇ ਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਹਿੱਸਾ ਕੱਢ ਕੇ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਰਾਜਪੁਰਾ ਹਲਕੇ ਦੀ ਸੁਰੱਖਿਆ ਦੇ ਬਾਰੇ ਪੁੱਛੇ ਜਾਣ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਵੇਲੇ ਰਾਜਪੁਰਾ ਪੂਰੀ ਤਰ੍ਹਾਂ ਸੁਰੱਖਿਅਤ ਹੈ। ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਤਿਆਰੀ ਦੇ ਵਿੱਚ ਹੈ ਤਾਂ ਜੋ ਕਿਸੇ ਵੀ ਸੰਕਟ ਦਾ ਮੁਕਾਬਲਾ ਕੀਤਾ ਜਾ ਸਕੇ।
ਦੇਖੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ, ਜਿਵੇਂ ਕਿ ਉੱਧਰਲੇ ਏਰੀਏ 'ਚ ਕਾਫੀ ਜ਼ਿਆਦਾ ਪਾਣੀ ਆਇਆ ਹੋਇਆ, ਹੜ੍ਹ ਆ ਚੁੱਕੇ ਨੇ, ਲੋਕ ਘਰਾਂ 'ਚ ਫਸ ਗਏ ਨੇ, ਨਿਕਲ ਨਹੀਂ ਸਕਦੇ। ਤਾਂ ਉਹਨਾਂ ਲਈ ਥੋੜ੍ਹੇ ਜੀ ਸਾਰੇ ਇੱਥੋਂ ਰਾਜਪੁਰਾ ਦੀ ਟੀਮ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਰਾਸ਼ਨ ਤੇ ਪਾਣੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਲੋਕਾਂ ਦੀ ਥੋੜ੍ਹੀ ਜਿਹੀ ਮਦਦ ਹੋ ਸਕੇ ਜਿਹੜੇ ਵਿਚਾਰੇ ਘਰਾਂ ਵਿੱਚ ਫਸੇ ਹੋਏ ਨੇ। ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਹੈ ਕਿ ਸਾਰੇ ਜਿੰਨਾ ਵੀ ਜੋ ਵੀ ਇਨਸਾਨ ਜੋ ਵੀ ਮਦਦ ਕਰ ਸਕਦਾ ਹੈ, ਕਿਉਂਕਿ ਇਹ ਔਖੀ ਘੜੀ ਹੈ, ਔਖੀ ਘੜੀ 'ਚ ਸਾਡਾ ਫਰਜ਼ ਹੈ ਕਿ ਅਸੀਂ ਸਾਰੇ ਮਿਲ ਕੇ ਕੁਛ ਨਾ ਕੁਛ ਕਰੀਏ। ਤਾਂ ਅਸੀਂ ਸਾਰੇ ਪੰਜਾਬ 'ਚੋਂ ਹੀ ਉਹਨਾਂ ਨੂੰ ਉੱਥੇ ਸਹਾਇਤਾ ਜਾ ਰਹੀ ਹੈ ਔਰ ਜਿਵੇਂ ਸੀਐਮ ਸਾਹਿਬ ਦਾ ਆਦੇਸ਼ ਹੈ ਕਿ ਹਰ ਐਮਐਲਏ, ਹਰ ਮੰਤਰੀ ਆਪਦੀ ਇੱਕ ਇੱਕ ਮਹੀਨੇ ਦੀ ਸੈਲਰੀ ਉੱਥੇ ਦੇਵੇਗਾ, ਅਸੀਂ ਉਹ ਵੀ ਬਿਲਕੁਲ ਦੇ ਰਹੇ ਹਾਂ ਔਰ ਜੇ ਹੋਰ ਵੀ ਚਾਹੀਦੀ ਅਸੀਂ ਉਹ ਵੀ ਦੇਵਾਂਗੇ, ਕਿਉਂਕਿ ਇਹ ਉਹ ਟਾਈਮ ਹੈ ਜਿਹ 'ਚ ਇੱਕ ਇਨਸਾਨੀਅਤ ਦਾ ਟਾਈਮ ਹੈ। ਅਸੀਂ ਇਨਸਾਨੀਅਤ ਨਾਤੇ ਸਾਡਾ ਸਭ ਦਾ ਫਰਜ਼ ਹੈ ਕਿ ਜੋ ਅਸੀਂ ਤਿਲ ਫੁੱਲ ਆਪਦੀ ਮਿਹਨਤ ਦੀ ਕਮਾਈ 'ਚੋਂ ਅਸੀਂ ਕੱਢ ਕੇ ਉੱਥੇ ਦੇਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ। ਮੈਂ ਰਾਜਪੁਰਾ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਦੇਖੋ, ਮਾੜਾ ਟਾਈਮ ਆਇਆ ਹੈ ਪੰਜਾਬ ਲਈ, ਤਾਂ ਸਾਰੇ ਮਿਲ ਕੇ ਜਿਹੜੇ ਉਹ ਵੀ ਸਾਡੇ ਭੈਣ ਭਰਾ ਏ ਜਿਹੜੇ ਅੱਜ ਮੁਸੀਬਤ 'ਚ ਹੈ, ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰੀਏ ਆਪਦੀ ਨੇਕ ਕਮਾਈ 'ਚੋਂ। ਜਿਵੇਂ ਗੁਰੂ ਮਹਾਰਾਜ ਕਹਿੰਦੇ ਸੀ ਕਿ ਦਸਵੰਧ ਜ਼ਰੂਰ ਕੱਢੋ, ਆਪਦੀ ਨੇਕ ਕਮਾਈ 'ਚੋਂ ਜੋ ਤੁਸੀਂ ਕੱਢ ਸਕਦੇ ਹੋ ਕੱਢ ਕੇ ਉੱਥੇ ਉਹਨਾਂ ਦੀ ਮਦਦ ਕੀਤੀ ਜਾਵੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।